ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਚਰਨ ਸਿੰਘ Kasel. ਮੇਰਾ ਜਿਹੜਾ ਅੱਜ ਦਾ ਵਿਸ਼ਾ ਵਾ, ਉਹ ਗੁਰਬਾਣੀ ਦਾ ਇੱਕ ਸ਼ਬਦ ਲਿਆ ਵਾ, ਉਹਦੇ 'ਤੇ ਵਿਚਾਰ ਕਰਨ ਦਾ। ਜਦੋਂ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਹਨੂੰ ਜਦੋਂ ਮੈਂ ਪੜ੍ਹਨ ਲੱਗਾ ਅਤੇ ਇਹਦੇ ਤੋਂ ਥੋੜ੍ਹੀ ਥੋੜ੍ਹੀ ਸਮਝਣ ਦੀ ਜਿਹੜੀ ਕੋਸ਼ਿਸ਼ ਕੀਤੀ, ਤਾਂ ਇਹ ਜਿਹੜਾ ਮੈਂ ਅੱਜ ਸ਼ਬਦ ਜੀ ਦੀ ਵਿਚਾਰ ਕਰਨ ਲੱਗਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੀ ਆ। ਇਸ ਸ਼ਬਦ ਨੇ ਮੈਨੂੰ ਗੁਰਬਾਣੀ ਨੂੰ ਸਮਝਣ ਦੀ ਅਤੇ ਪੁਛ ਜਿਹੜਾ ਸਮਝਣ ਦੀ ਅਤੇ ਵਿੱਚ ਮੈਨੂੰ ਕਾਫੀ ਮਦਦ ਕੀਤੀ ਕਿ ਵੀ ਗੁਰਬਾਣੀ ਵਿੱਚ ਕੀ ਜ਼ਰੂਰੀ ਚੀਜ਼ਾਂ ਵਾ ਜਿਹੜੀਆਂ ਸਾਡੇ ਮੰਨਣ ਵਾਲੀਆਂ ਵਾ, ਕਿ ਉਹਦੇ ਵਿੱਚ ਕਿਸ ਤਰ੍ਹਾਂ ਆਉਂਦਾ, ਕੁਛ ਸਿਧਾਂਤਾਂ ਦਾ ਪਤਾ ਲੱਗਾ। ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਸ਼ਬਦ ਜਿਹੜਾ ਵਾ ਬਹੁਤ ਸੌਖਾ ਵਾ ਸਮਝਣ ਵਾਸਤੇ, ਜਿਹੜਾ ਮੈਨੂੰ ਲੱਗਾ ਦੂਜੇ ਕਈਆਂ ਹੋਰਨਾਂ ਨਾਲੋਂ। ਇਸ ਸ਼ਬਦ ਵਿੱਚ ਜਿਹੜੇ ਇੱਥੇ ਨਾਵੇਂ ਦੀ ਗੱਲ ਜਿਹੜੀ ਆਉਂਦੀ ਆ, ਇਸ ਸ਼ਬਦ ਵਿੱਚ ਨਾਵੇਂ ਦੀ ਗੱਲ ਆ, ਉਹ ਮੇਰੀ ਜਿਹੜੀ ਸਮਝ ਅਨੁਸਾਰ ਆ ਵੀ ਉਹ ਉੱਥੇ ਗਿਆਨ ਦੀ ਗੱਲ ਆ, ਵੀ ਉੱਥੇ ਉਹ ਗਿਆਨ ਲੈਣ ਬਾਰੇ ਜਿਹੜੀ ਆ ਉਹ ਗੱਲ ਕੀਤੀ ਆ ਕੀਤੀ ਆ ਕਿ ਉਹ ਗਿਆਨ ਤੋਂ ਬਗੈਰਾ ਜਿਹੜਾ ਇਨਸਾਨ ਆ, ਉਹ ਜਿਹੜਾ ਪਸ਼ੂ ਜਾਂ ਡੰਗਰ ਕਹਿ ਲਓ ਉਹਦੇ ਵਰਗਾ ਵਾ। ਇਹਦੇ ਇਸ ਸ਼ਬਦ ਵਿੱਚ ਕਿਹਾ ਗਿਆ ਵਾ ਵੀ ਉਹਦੇ ਨਾਲੋਂ ਵੀ ਉਹਨਾਂ ਆਖਿਆ ਵੀ ਮਾੜਾ ਵਾ, ਵੀ ਇਹ ਪਸ਼ੂ ਅਤੇ ਡੰਗਰ ਨਾਲੋਂ ਵੀ ਨਾਲੋਂ ਵੀ ਉਹਦੇ ਵਰਗਾ ਨਹੀਂ, ਉਹ ਤੋਂ ਵੀ ਫਿਰ ਮਾੜਾ ਗਿਣਿਆ ਵਾ। ਪਸ਼ੂ ਆ ਉਹ ਘਾਹ ਘਾਹ ਫੂਸ ਖਾ ਕੇ ਅਤੇ ਫਿਰ ਦੁੱਧ ਵਰਗਾ ਜਿਹੜਾ ਵਧੀਆ ਜਿਹੜਾ ਪਦਾਰਥ ਆ ਉਹ ਦਿੰਦੇ ਹਨ, ਪਰ ਜਿਹੜਾ ਗਿਆਨਹੀਣ ਜਿਹੜਾ ਜਿਹੜੇ ਜਿਹੜੇ ਬੰਦੇ ਆ ਉਹ ਉਹਨਾਂ ਦਾ ਜਿਊਣਾ ਉਹਨਾਂ ਉਸ ਨਾਲੋਂ ਵੀ ਜਿਹੜਾ ਵਾ ਉਹ ਮਾੜਾ ਵਾ। ਉਹ ਆਂਹਦੇ ਵੀ ਜਿਹੜਾ ਗਿਆਨਹੀਣ ਬੰਦਾ ਬੰਦੇ ਆ ਨਾ, ਉਹ ਤਾਂ ਜਿਹੜੇ ਡੰਗਰ ਜਿਹੜੇ ਉਹ ਚੰਗਾ ਦੁੱਧ ਦੇ ਰਹੇ ਆ, ਕੋਈ ਕਿਸੇ ਕੰਮ ਆ ਰਿਹਾ, ਇਹ ਉਹਨਾਂ ਨਾਲੋਂ ਵੀ ਜਿਹੜੇ ਉਹ ਮਾੜੇ ਆ। ਇਹ ਸ਼ਬਦ ਰਾਹੀਂ ਰਾਹੀਂ ਗੁਰੂ ਜੀ ਸਾਨੂੰ ਸ ਸੁਚੇਤ ਕਰਦੇ ਹਨ। ਇਹਦੇ ਵਿੱਚ ਜਿਹੜਾ ਵਾ ਵੀ ਜਿਵੇਂ ਤੁਸੀਂ ਬਾਹਰਲੇ ਪਾਸਿਓਂ ਮੂਰਤੀਆਂ ਜਿਹੜੀਆਂ ਉਹਨਾਂ ਨੂੰ ਤੁਸੀਂ ਇਸ਼ਨਾਨ ਕਰਾਉਂਦੇ ਜੇ, ਕਿ ਉਸ ਸਮੇਂ ਉਹ ਜੋ ਉਹਨਾਂ ਦੀ ਉਹਨਾਂ ਦੀ ਮਿਸਾਲ ਦੇ ਰਹੇ ਆ ਅਤੇ ਅਤੇ ਆਂਹਦੇ ਇਸੇ ਤਰ੍ਹਾਂ ਆਪਣੇ ਅੰਦਰ ਜਿਹੜਾ ਤੁਹਾਡੇ ਆ ਵਿਚਾਰ ਆ, ਅੰਦਰਲੇ ਬੰਨੇ ਵੀ ਆਪਣੇ ਜਾਓ, ਉਹਨਾਂ ਨੂੰ ਇਸ ਤਰ੍ਹਾਂ ਹੀ ਆਪਣੇ ਅੰਦਰੋਂ ਜਿਹੜੇ ਵਿਕਾਰਾਂ ਦੀ ਜਿਹੜੀ ਮੈਲ ਆ ਉਹਨੂੰ ਜਿਹੜਾ ਉਹਨੂੰ ਸਾਫ਼ ਕਰੋ, ਤਾਂ ਕਿ ਤੁਹਾਡੇ ਜਿਹੜਾ ਜਿਹੜਾ ਜੀਵਨ ਆ ਉਹ ਜਿਹੜਾ ਵਿਕਾਰਾਂ ਤੋਂ ਉਹ ਮੁਕਤ ਜਿਹੜਾ ਹੋ ਸਕੇ। ਦੂਸਰਾ ਇਹ ਵੀ ਜ਼ਰੂਰੀ ਆ ਕਿ ਅਕਾ ਅਕਾਲ ਪੁਰਖ ਨੂੰ ਆਪਣੇ ਤੋਂ ਕਦੇ ਦੂਰ ਨਾ ਸਮਝੋ। ਜਿਸ ਤਰ੍ਹਾਂ ਕਈ ਤਾਂਹ ਨੂੰ ਅਸਮਾਨ ਵੱਲ ਨੂੰ ਹੱਥ ਕਰ ਦਿੰਦੇ ਆ ਵੀ ਤਾਂ ਜੀ ਰੱਬ ਉੱਤੇ ਵਹਿੰਦਾ ਵਾ, ਅਤੇ ਉਹਦੇ ਸਭ ਤੋਂ ਉੱਤੇ ਤੁਹਾਡੇ ਕੋਲ ਆ, ਸਭ ਤੋਂ ਨੇੜੇ ਆ, ਅਤੇ ਇਸ ਨੂੰ ਆਪਣੇ ਵੇਲੇ ਜਿਹੜੇ ਵਾ ਆਪਣੇ ਵੇਲੇ ਹਾਜ਼ਰ ਨਾਜ਼ਰ ਸਮਝੋ ਇਹਨਾਂ ਨੂੰ। ਇਸ ਲਈ ਮੂਰਤੀਆਂ ਨੂੰ ਜਾਂ ਫੋਟੋਆਂ ਨੂੰ ਪੂਜਣ ਦੀ ਬਜਾਏ ਜਾਂ ਇਹ ਅਕਾਲ ਪੁਰਖ ਨੂੰ ਆਪ ਹਰ ਥਾਂ 'ਤੇ ਜਿਹੜਾ ਜਿਹੜਾ ਵਾ ਹਾਜ਼ਰ ਨਾਜ਼ਰ ਜਿਹੜਾ ਉਹ ਸਮਝੋ ਅਤੇ ਇਹਨੂੰ ਇਹ ਯਾਦ ਰੱਖੋ ਵੀ ਉਹ ਤੁਹਾਡੇ ਹਰ ਵੇਲੇ ਜਿਹੜਾ ਹਾਜ਼ਰ ਨਾਜ਼ਰ ਆ। ਅਤੇ ਜਿਹੜੇ ਬਾਕੀ ਕੁਦਰਤ ਦੇ ਜਿਹੜੇ ਨਿਯਮ ਬਣੇ ਆ ਉਹਨਾਂ ਨੂੰ ਉਹਨਾਂ ਨੂੰ ਜਿਹੜਾ ਉਹਨਾਂ 'ਤੇ ਭਰੋਸਾ ਰੱਖੋ। ਜਿਹੜੇ ਤੁਹਾਡੇ ਕੁ ਜਿਹੜੇ ਕੁਦਰਤ ਦੇ ਨਿਯਮ ਆ ਉਹਨਾਂ 'ਤੇ ਭਰੋਸਾ ਰੱਖੋ। ਕੁਦਰਤ ਨੇ ਜੋ ਕਰਨਾ ਉਹਨੇ ਬਦਲਣਾ ਨਹੀਂ ਕਿਸੇ ਦੇ ਆਖੇ, ਜਿੰਨਾ ਮਰਜ਼ੀ ਹੱਥ ਜੋੜੋ, ਜੋ ਮਰਜ਼ੀ ਕਰੇ ਕਰੀ ਜਾਓ। ਇਸ ਕਰਕੇ ਉਹਦੇ ਕੁਦਰਤ ਦਾ ਨਿਯਮ ਚੱਲ ਰਿਹਾ, ਉਹਦੇ 'ਤੇ ਭਰੋਸਾ ਰੱਖੋ ਅਤੇ ਉਹਦੇ ਵਿੱਚ ਤੁਹਾਨੂੰ ਜਿਹੜੀ ਆ ਉਹਨੂੰ ਹੀ ਮੰਨਣ ਵਿੱਚ ਜਿਹੜਾ ਉਹ ਭਲਾ ਵਾ। ਹੁਣ ਜਿਹੜਾ ਵੇਖਦੇ ਹਾਂ ਗੁਰਬਾਣੀ ਦਾ ਇਹ ਜਿਹੜਾ ਸ਼ਬਦ ਆ, ਇਹਦਾ ਜਿਹੜਾ ਇਹ ਇਹ ਪੂਰਾ ਸ਼ਬਦ ਆ ਜਿਹੜਾ ਇਹਦੇ ਇਹਦੇ ਬਾਰੇ ਜਿਹੜਾ ਉਹ ਵੇਖਦੇ ਹਾਂ ਵੀ ਇਹ ਕਿਸ ਤਰ੍ਹਾਂ ਵਾ ਤਰ੍ਹਾਂ।
ਏਕ ਓੰਕਾਰ ਤੇਰਾ ਨਾਮ ਕਰੀ ਚੰਨ ਹਾਠੀਆਂ, ਜੇ ਮਨ ਉਰਸਾ ਹੋਏ। ਕਰਨੀ ਕੁੰਗੂ ਜੇ ਰਲੇ, ਘਟ ਅੰਤਰ ਪੂਜਾ ਹੋਏ। ਪੂਜਾ ਕੀਜੇ ਨਾਮ ਧਿਆਏ, ਬਿਨ ਨਾਵੇਂ ਪੂਜ ਨਾ ਹੋਏ। ਰਹਾਉ। ਬਾਹਰ ਦੇਵ ਪਖਾਲੀਅਨ, ਜੇ ਮਨ ਧੋਵੇ ਕੋਏ। ਜੂਠ ਲਹੇ ਜਿਉ ਮਾਂਝੀਏ, ਮੋਖ ਪਿਆਣਾ ਹੋਏ। ਪਸ਼ੂ ਮਿਲੇ ਚੰਗਿਆਈਆਂ, ਕੜ ਖਾਵੇ ਅੰਮ੍ਰਿਤ ਦੇ। ਨਾਮ ਵਿਹੂਣੇ ਆਦਮੀ, ਧ੍ਰਿਗ ਜੀਵਨ ਕਰਮ ਕਰੇ। ਨੇੜਾ ਹੈ ਦੂਰ ਨਾ ਜਾਣਿਓ, ਨਿਤ ਸਾਰੇ ਸੁਮਾਲੇ। ਜੋ ਦੇਵੇ ਸੋ ਖਾਵਣਾ, ਕਹੋ ਨਾਨਕ ਸਾਚਾ ਹੈ। ਇਹ ਇਹ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਆ, ਚਾਰ ਸੌ ਤੇ ਉਨਾਨਵੇਂ ਜਿਹੜਾ ਉਹ ਪੰਨੇ 'ਤੇ ਆ। ਜੇ ਕਿਸੇ ਨੇ ਵੇਖਣਾ ਹੋਵੇ ਵਿਸਤਾਰ ਨਾਲ ਆਪ ਵੇਖ ਸਕਦਾ। ਇਹ ਸ਼ਬਦ ਦੀ ਜਿਹੜੀ ਰਹਾਉ ਦੀ ਪੰਕਤੀ ਆ ਪੰਕਤੀ ਆ ਉਹ ਇਸ ਸ਼ਬਦ ਦਾ ਜਿਹੜਾ ਵਾ ਉਹ ਮੁੱਖ ਭਾਵ ਆ। ਅਤੇ ਇਸ ਪੰਕਤੀ ਰਾਹੀਂ ਹੀ ਜਿਹੜੇ ਆ ਉਹ ਦੱਸਦੇ ਆ ਵੀ ਪੂਜਾ ਜਿ ਉਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਪੂਜਾ ਕਰੀ ਜਾਓ, ਜਿੰਨੀ ਮਰਜ਼ੀ ਕਰੀ ਜਾਓ, ਜਿੰਨਾ ਚਿਰ ਤੁਸੀਂ ਉਹ ਤੋਂ ਗਿਆਨ ਨਹੀਂ ਲੈ ਰਹੇ ਕੋਈ, ਤਾਂ ਉਨਾ ਚਿਰ ਤੁਹਾਨੂੰ ਉਹਦਾ ਕੋਈ ਜਿਹੜਾ ਫਾਇਦਾ ਨਹੀਂ ਹੁੰਦਾ। ਇਸ ਸ਼ਬਦ ਬਾਰੇ ਮੈਨੂੰ ਇੱਕ ਗੱਲ ਯਾਦ ਆ ਗਈ। ਕਈ ਸਾਲ ਪਹਿਲਾਂ ਅਸੀਂ ਕਿਤੇ ਬੈਠੇ ਸਾਂ ਅਤੇ ਕੁਝ ਜਾਣੇ, ਅਤੇ ਉੱਥੇ ਇੱਕ ਇੱਕ ਗੱਲ ਹੋ ਪਈ ਇਹ ਕੋਈ ਇਸ਼ਨਾਨ ਕਰਨ ਦੀ ਜਾਂ ਕਿਸ ਤਰ੍ਹਾਂ, ਅਤੇ ਉਹਦੇ 'ਚੋਂ ਆ ਜਾਂਦਾ ਜੀ ਇੱਕ ਬੰਦੇ ਇੱਕ ਸਾਡਾ ਉੱਥੇ ਬੈਠਾ ਅਤੇ ਉਹ ਆਂਦਾ ਵੀ ਵੀ ਇਹ ਜਿੰਨਾ ਚਿਰ ਮੈਂ ਗੁਰਬਾਣੀ ਵਿੱਚ ਆ ਵੀ ਜਿੰਨਾ ਚਿਰ ਤੁਸੀਂ ਇਸ਼ਨਾਨ ਨਾ ਕਰੋ ਜਾਂ ਨਹਾਓ ਨਹਾਤੇ ਨਾ ਹੋਵੋ ਸਵੇਰੇ, ਉਨਾ ਚਿਰ ਜਿਹੜੀ ਆ ਪਾਠ ਪੂਜਾ ਨਹੀਂ ਹੋ ਸਕਦੀ। ਮੈਂ ਉਸ ਵੀਰ ਨੂੰ ਇਹ ਪੁੱਛਿਆ ਵੀ ਤੈਨੂੰ ਤੈਨੂੰ ਇਹ ਚੀਜ਼ ਜਿਹੜੀ ਆ ਇਹ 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 ਕਿਸ ਤਰ੍ਹਾਂ ਵਾ ਤੈਨੂੰ ਪਤਾ ਲੱਗਾ? ਉਦੋਂ ਮੈਨੂੰ ਵੀ ਨਵਾਂ ਨਵਾਂ ਜੇ ਸ਼ੌਂਕ ਹੀ ਪਿਆ ਸੀ ਜਾਣਨ ਦਾ, ਹਾਂ ਵੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੀ ਕੀ ਸਾਨੂੰ ਸਿੱਖਿਆ ਮਿਲਦੀ ਆ। ਅਤੇ ਆਹ ਜਿਹੜਾ ਪ੍ਰੋਫੈਸਰ ਸਾਹਿਬ ਸੋ ਦੀ ਵਿਆਖਿਆ ਦੇ ਨਾਲ ਮੈਂ ਜਦੋਂ ਫਿਰ ਪੜ੍ਹਨ ਲੱਗਾ ਹਾਂ, ਅਤੇ ਉੱਥੇ ਉਹਦੇ ਨੂੰ ਉਹਨੂੰ ਮੈਂ ਜਦੋਂ ਪੁੱਛਿਆ ਮੈਂ ਕਿ ਉਹ ਤੂੰ ਫਿਰ ਗੁਰਬਾਣੀ ਦਾ ਕਿਹੜਾ ਸ਼ਬਦ ਵੇਖਿਆ, ਕਿੱਥੋਂ ਆਇਆ ਇਹ ਤੇਰੇ ਮਨ ਵਿੱਚ ਵਿਚਾਰ? ਉਸ ਵੀਰ ਨੇ ਜਦੋਂ ਇੱਥੇ ਪੜ੍ਹਿਆ, ਉਹ ਆਂਦਾ ਇਹ ਇਹ ਸ਼ਬਦ ਦਾ ਨਾਂ ਲਿਆ ਵੀ ਆਹ ਸ਼ਬਦ ਆ, ਅਤੇ ਅੱਗੋਂ ਤੁਹਾਡੀ ਪੰਕਤੀ ਮੈਨੂੰ ਜਿਹੜੀ ਉਹ ਪੜ੍ਹ ਕੇ ਸੁਣਾਈ, ਪੂਜਾ ਕੀਜੇ ਨਾਮ ਧਿਆਏ, ਬਿਨ ਨਾਵੇਂ ਪੂਜ ਨਾ ਹੋਏ। ਰਹਾਉ। ਅਤੇ ਉਸ ਵੀਰ ਨੂੰ ਫਿਰ ਮੈਂ ਦੱਸਿਆ, ਮੈਂ ਕਿਹਾ ਵੀਰਾ ਜਿੰਨਾ ਜਿੰਨੀ ਕੁ ਮੈਨੂੰ ਸਮਝ ਲੱਗੀ ਆ ਇੱਦਾਂ ਇਹਨਾਂ ਸ਼ਬਦ ਦੀ, ਮੈਨੂੰ ਤਾਂ ਇਹ ਲੱਗਾ ਵੀ ਇਹਦੇ 'ਤੇ ਇਸ਼ਨਾਨ ਦੀ ਗੱਲ ਨਹੀਂ ਗੀ, ਇਹ ਇੱਥੇ ਗਿਆਨ ਦੀ ਗੱਲ ਆ। ਕਿਉਂਕਿ ਜਦੋਂ ਤੁਸੀਂ ਅਗਾੜੀ ਜਾ ਕੇ ਸਾਰਾ ਸ਼ਬਦ ਵੇਂਹਦੇ ਜੇ, ਬਾਕੀ ਗੱਲਾਂ ਵੇਂਹਦੇ ਜੇ, ਉਹ ਉਹਦੇ ਵਿੱਚ ਜਿਹੜੀ ਆ ਉਹ ਇੱਕ ਗਿਆਨ ਦੀ ਗੱਲ ਆ, ਸੂਝ ਦੀ ਗੱਲ ਹੀ ਆ। ਅਤੇ ਜਦੋਂ ਫਿਰ ਡੰਗਰਾਂ ਦੀ ਅਤੇ ਫਿਰ ਪਸ਼ੂ ਦੀ ਅਤੇ ਗਿਆਨ ਅਤੇ ਹੀਣ ਬੰਦਿਆਂ ਦੀ ਜਦੋਂ ਗੱਲ ਕਰਦੇ ਆ, ਇੱਥੇ ਗੱਲ ਗਿਆਨ ਦੀ ਆ ਦੀ ਹੋ ਰਹੀ ਆ। ਜਿਹੜੇ ਲੋਕ ਚੰਗੇ ਗੁਣਾਂ ਨੂੰ ਧਾਰਨ ਕਰਨ ਨਾਲੋਂ ਸਿਰਫ ਇਸ਼ਨਾਨ ਹੀ ਕਰਕੇ ਆਖਣ ਵੀ ਅਸੀਂ ਇਸ਼ਨਾਨ ਕਰਕੇ ਸੁੱਚੇ ਹੋ ਗਏ ਆ ਜੀ, ਮੇਰੇ ਹੱਥ ਸੁੱਚੇ ਹੋ ਗਏ, ਧੋਤਿਆਂ ਧੋਤਿਆਂ ਹੋ ਗਏ ਆ, ਇਸ ਕਰਕੇ ਧਾਰਮਿਕ ਸਮਝੀ ਬੈਠੇ ਆ। ਅਜਿਹੇ ਲੋਕਾਂ ਬਾਰੇ ਤੇ ਤੀਸਰੇ ਪਾਤਸ਼ਾਹ ਜੀ ਦਾ ਇੱਕ ਸ਼ਬਦ ਆ, ਮੈਂ ਉਹਦੀਆਂ ਵੀ ਕੁਝ ਪੰਕਤੀਆਂ ਤੁਹਾਨੂੰ ਸੁਣਾਉਣਾ ਵਾ। ਮਨਮੁਖ ਸਦਾ ਬਗ ਮੈਲਾ ਹਉਮੈ ਮਲ ਲਾਈ, ਇਸ਼ਨਾਨ ਕਰੇ ਪਰ ਮੈਲ ਨਾ ਜਾਈ। ਜੀਵਤ ਮਰੇ ਗੁਰ ਸ਼ਬਦ ਵਿਚਾਰੇ, ਹਉਮੈ ਮੈਲ ਚੁਕਾਵਣਿਆ। ਇਹ ਤੀਸਰੇ ਪਾਤਸ਼ਾਹ ਸ਼ਬਦ ਆ, ਆਪ ਇੱਕ ਸੌ ਤਿੰਨ ਇਹ ਉਨੱਤੀ ਜਿਹੜਾ ਪੰਨੇ 'ਤੇ ਆ। ਇੱਥੇ ਵੀ ਉਹ ਗੁਰੂ ਸਾਹਿਬ ਇਹੋ ਹੀ ਆ ਰਹੇ ਆ ਵੀ ਉਹ ਜਿਹੜੀ ਇਸ ਤਰ੍ਹਾਂ ਨਹੀਂ ਗੱਲ ਬਣਦੀ।
ਗਿਆਨ ਲੈਣਾ ਕਿੰਨਾ ਜ਼ਰੂਰੀ ਆ, ਇਹ ਪੰਜਵੇਂ ਪਾਤਸ਼ਾਹ ਦਾ ਜਦੋਂ ਸ਼ਬਦ ਆ, ਜਿਹੜੇ ਸੁਖਮਨੀ ਸਾਹਿਬ ਦੀ ਬਾਣੀ ਬਹੁਤ ਸਾਰੇ ਸਿੱਖ ਪੜ੍ਹਦੇ ਆ, ਜਿਹਨਾਂ ਆ ਦੋਸਤ ਕੇ ਸੋਚ ਨਾਲ ਪੜ੍ਹਦੇ ਆ, ਹਉ ਹਰਕਤ ਆ, ਚਲੋ ਮੈਂ ਉਸ ਉਹ ਵਿਸ਼ਾ ਇੱਕ ਵੱਖਰਾ ਵਾ ਜਿਹੜੀ ਉਹਦੇ ਵਿੱਚ ਉਹਦੇ ਵਿੱਚ ਵੀ ਆ, ਜੇ ਦੇਖੇ ਧਿਆਨ ਨਾਲ ਜਦੋਂ ਜੇ ਜੇ ਕੋਈ ਜਿਹੜੇ ਪੜ੍ਹਦੇ ਉਹਨਾਂ ਨੂੰ ਪਤਾ ਹੀ ਆ। ਅਤੇ ਪੰਜਵੇਂ ਪਾਤਸ਼ਾਹ ਦਾ ਸ਼ਬਦ ਆ, ਉਹਦੇ 'ਚ ਵੀ ਆ ਗਿਆਨ ਸ੍ਰੇਸ਼ਟ ਉੱਤਮ ਇਸ਼ਨਾਨ। ਅਤੇ ਹਾਂਜੀ ਵੀ ਸਭ ਤੋਂ ਚੰਗਾ ਇਸ਼ਨਾਨ ਜਿਹੜਾ ਉਹ ਗਿਆਨ ਆ, ਗਿਆਨ ਉਹਨੂੰ ਹੀ ਮੰਨਿਆ ਗਿਆ ਵਾ, ਗਿਆਨ ਲੈਣਾ ਵਾ। ਹਾਂਜੀ, ਅਤੇ ਇਹ ਵੀ ਦੋ ਸੌ ਜਿਹੜਾ ਛਿਆਨਵੇਂ 'ਤੇ ਆ, ਇਹ ਇਹ ਅੰਕ 'ਤੇ ਆ। ਤੋ ਗਿਆਨ ਤੋਂ ਬਗੈਰ ਕੋਈ ਵੀ ਜਿਹੜਾ ਧਰਮੀ ਬੰਦਾ ਹੋ ਹੀ ਨਹੀਂ ਸਕਦਾ। ਜੇ ਜਿਹਦੇ ਕੋਲ ਹੈ ਨਹੀਂ ਗੀ ਗਿਆਨ ਨਹੀਂ, ਜੇ ਉਹ ਚੰਗੇ ਗੁਣਾਂ ਤੋਂ ਬਗੈਰ ਜਿਹੜਾ ਉਹ ਤੋਂ ਧਰਮ ਹੋਤੀ ਹੋ ਹੀ ਨਹੀਂ ਸਕਦਾ। ਉਂਝ ਵੀ ਜਿਹੜਾ ਧਰਮ ਆ ਉਹ ਤਾਂ ਸਿਖਾਉਂਦਾ ਹੀ ਸਾਨੂੰ ਜਿਹੜੇ ਚੰਗੇ ਗੁ- ਚੰਗੇ ਗੁਣਾਂ ਗੁਣ ਸਿਖਾਉਂਦਾ ਵੀ ਇਹਦੇ ਚੰਗੇ ਗੁਣ ਸਿੱਖੋ, ਜਿਹੜੇ ਆ ਤੁਹਾਡੇ ਅੰਦਰ ਜਿਹੜਾ ਉਹ ਔਗੁਣ ਬੈਠੇ ਆ ਉਹਨਾਂ ਨੂੰ ਮੁਕਤ ਕਰਨ ਨੂੰ ਆ। ਬਾਕੀ ਸ- ਜਿਹੜਾ ਬਾਹਰ ਦਾ ਲਾਅ ਵਾ ਉਹ ਤਾਂ ਸਮਾਜ ਹੀ ਸਿਖਾਉਂਦਾ, ਜਿਹੜੇ ਲਾਅ ਬਣੇ ਆ ਗੌਰਮੈਂਟਾਂ ਨੇ ਬਣਾਏ ਆ, ਅਤੇ ਕਿਸ ਤਰ੍ਹਾਂ ਕਿਤੇ ਕਿਸੇ ਨੂੰ ਕਿਹੜੀ ਸਜ਼ਾ ਦੇਣੀ ਆ, ਕਿਸੇ ਨੂੰ ਵਾਧੀ ਅਤੇ ਕਿਸੇ ਨੂੰ ਜਦੋਂ ਕੋਈ ਮਾਰਦਾ ਕੁੱਟਦਾ ਵਾ ਜਾਂ ਕਿਸੇ ਦਾ ਕੋਈ ਕੋਈ ਕਤਲ ਕਰ ਦਿੰਦਾ, ਉਹਦੀ ਸਜ਼ਾ ਤਾਂ ਜੇਲ੍ਹਾਂ ਹੀ ਦਿੰਦੀਆਂ, ਉਹ ਕਰਦੇ ਆ ਅਦਾਲਤਾਂ 'ਚ ਹੀ ਹੁੰਦੇ ਆ ਉਹ ਫੈਸਲੇ। ਇਹ ਤਾਂ ਸਰਕਾਰ ਦੇ ਉਹਨਾਂ ਦੇ ਉਂਝ ਤਾਂ ਧਰਮ ਨੂੰ ਕੋਈ ਮੰਨਦਾ ਵੀ ਨਹੀਂ, ਉਹਨਾਂ ਉਸ ਉਸੇ ਪਾਸੇ ਜਾ ਕੇ ਅਤੇ ਕੋਈ ਆਪਣੀ ਗਲਤੀ ਮੰਨਦਾ ਨਹੀਂ ਵੀ ਮੈਥੋਂ ਆਹ ਗਲਤੀ ਹੋ ਗਈ ਆ ਅਤੇ ਚਲੋ ਵੀ ਮੈਂ ਇਹਨੂੰ ਜਾਣ ਦੇਵਾਂ। ਇਸ ਕਰਕੇ ਇਹ ਚੀਜ਼ਾਂ ਤਾਂ ਸਾਰੀਆਂ ਜਿਹੜੀ ਕਿ ਗੁਰਬਾਣੀ ਇਹੋ ਹੀ ਤੇ ਇਹੋ ਹੀ ਤਾਂ ਸਿਖਾਉਂਦੀ ਆ ਧਾਰਮਿਕ ਚੀਜ਼ਾਂ ਹੀ ਤੇ ਵਾਸਤੇ ਜਿਹੜੇ ਅੰਦਰ ਜਿਹੜੇ ਆ ਵਿਕਾਰ ਹੁੰਦੇ ਆ ਇਹਨਾਂ ਨੂੰ ਤੁਹਾਡੀ ਜਿਹੜੀ ਆ ਈਗੋ ਆ ਇਹਨੂੰ ਮਾਰਨ ਵਾਸਤੇ ਹਉਮੈ ਹੰਕਾਰ ਨੂੰ ਅਤੇ ਹਾਂਜੀ ਬਣਾਏ ਹੁੰਦੇ ਆ। ਇਸ ਲਈ ਜੇ ਅਸੀਂ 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 ਧਾਰਮਿਕ ਤੌਰ 'ਤੇ ਔਗੁਣਾਂ ਨਾਲ ਜਿਹੜੇ ਭਰੇ ਹੋਈਏ ਨਾ ਰਵਾਂਗੇ ਤਾਂ ਆਪਣੇ ਆਪ ਨੂੰ ਧਰਮੀ ਨਹੀਂ ਸਮਝ ਸਕਦੇ ਉਹ, ਕਿਉਂਕਿ ਉਹ ਤਾਂ ਧਰਮ ਉਹ ਇਸ ਤਰ੍ਹਾਂ ਹੋ ਹੀ ਨਹੀਂ ਸਕਦਾ। ਇਸੇ 'ਤੇ ਦੇ ਜਿਹੜਾ ਜਿਹੜੇ ਵਿਸ਼ੇ ਬਾਰੇ ਹਰੀ ਭਗਤ ਕਬੀਰ ਜੀ ਦਾ ਵਾ ਇੱਕ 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 ਹੈਗਾ ਵਾ ਸ਼ਬਦ ਆ, ਉਹਨਾਂ ਦੀ ਬੋਲਦੇ ਆ, ਉਹਦੇ ਬਾਰੇ ਵਿਚਾਰ ਕਰਦੇ ਆ। ਕਬੀਰਾ ਜਹਾਂ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ, ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ ਆਪ। ਇਹ ਅੰਕ ਤੇਰ੍ਹਾਂ ਸੌ ਬਹੱਤਰ 'ਤੇ ਆ, ਕਿਉਂਕਿ ਭਗਤ ਕਬੀਰ ਜੀ ਵੀ ਆਂਹਦੇ ਵੀ ਜਿੰਨਾ ਚਿਰ ਜਿੱਦਾਂ ਗਿਆਨ ਤੋਂ ਤੋਂ ਬਗੈਰ ਤਾਂ ਧਰਮ ਹੋ ਹੀ ਨਹੀਂ ਸਕਦਾ। ਸੋ ਜੇ ਅਸੀਂ ਸਰੀ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਸ ਸ਼ਬਦ ਨੂੰ ਹੀ ਸਮਝ ਕੇ ਕੇ ਪੜ੍ਹ ਲਈਏ ਵੀ ਜਿਹੜਾ ਜਿਹੜਾ ਨਾਮੇ ਆ ਜਿੱਥੇ ਆਉਂਦਾ, ਜਾਂ ਕਿਤੇ ਉਂਝ ਵੀ ਜਿੱਥੇ ਨਾਮ ਬਾਰੇ ਕਦੇ ਕੋਈ ਗੁਰੂ ਸਾਹਿਬ ਵਿੱਚ ਲਫ਼ਜ਼ ਆਉਂਦੇ ਆ, ਉਹ ਹਰ ਥਾਂ ਜ਼ਰੂਰੀ ਨਹੀਂ ਵੀ ਉੱਥੇ ਉੱਥੇ ਵਾਹਿਗੁਰੂ ਆਖਣਾ ਜਾਂ ਰਾਮ ਆਖਣਾ ਜਾਂ ਹਰ ਹਰਿ ਆ ਵੀ ਉਹ ਉੱਥੇ ਕੋਈ। ਮੈਂ ਕਈ ਵਾਰਾਂ ਵੇਖਿਆ ਕਈ ਜਿਹੜੇ ਆ ਜਿਹੜੇ ਆ ਪ੍ਰਚਾਰਕ, ਉਹ ਜਿੱਥੇ ਕੋਈ ਨਾਮ ਆਊ ਤੇ ਮੈਂ ਕਈ ਵਾਰ ਸ਼ਬਦ ਸੁਣੇ ਆ ਉਹਦੇ ਵਿੱਚ ਉਹ ਜਿੱਥੇ ਉਹ ਆਉਂਦਾ ਉੱਥੇ ਗੁਰਬਾਣੀ ਦਾ ਸ਼ਬਦ ਛੱਡ ਕੇ ਅਤੇ ਵਿੱਚੇ ਹੀ ਫਿਰ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪੈਂਦੇ ਆ ਉੱਥੇ ਹੀ ਉਹ। ਮੈਂ ਕਈਆਂ ਦੀਆਂ ਰਿਕਾਰਡਿੰਗਾਂ ਵੇਖੀਆਂ ਵਾਂ। ਅਤੇ ਇਸ ਇਸ ਕਰਕੇ ਇਹ ਜ਼ਰੂਰੀ ਨਹੀਂ ਹੁੰਦਾ, ਇਹ ਉਸ ਉਸ ਵਿਸ਼ੇ ਨਾਲ ਸੰਬੰਧਿਤ ਹੁੰਦਾ ਵੀ ਜਿਹੜੇ ਵਿਸ਼ੇ 'ਤੇ ਅੱਗੇ ਗੁਰਬਾਣੀ 'ਤੇ ਗੱਲ ਹੋ ਰਹੀ ਆ, ਗੁਰਬਾਣੀ ਕਰ ਰਹੀ ਆ, ਗੁਰੂ ਸਾਹਿਬ ਕਰ ਰਹੇ ਆ, ਫਿਰ ਦੂਜੇ ਗੁਰੂ ਸਾਹਿਬ ਕਰ ਰਹੇ ਆ, ਉਹ ਲੜੀ ਚੱਲ ਰਹੀ ਆ, ਉਹਨੂੰ ਵੀ ਨਾਲ ਤੁਹਾਨੂੰ ਵੇਖਣਾ ਪੈਂਦਾ ਵਾ ਵੀ ਇੱਥੇ ਨਾਮ ਦਾ ਅਰਥ ਜਿਹੜਾ ਉਹ ਕੀ ਆਇਆ ਵਾ। ਇਹ ਉਸ ਇਸ ਕਰਕੇ ਇਹ ਉਹ ਸਾਰੀ ਚੀਜ਼ਾਂ 'ਤੇ ਫਿਰ ਨਿਰਭਰ ਕਰਦਾ ਹੁੰਦਾ ਉਹ 'ਤੇ ਵੀ। ਗੁਰਬਾਣੀ ਨੂੰ ਜਿਹੜਾ ਵਾ ਪੜ੍ਹਨ ਦੇ ਨਾਲ ਨਾਲ ਸਾਨੂੰ ਇਹ ਵੀ ਜਿਹੜਾ ਖਿਆਲ ਰੱਖਣਾ ਰੱਖਣਾ ਚਾਹੀਦਾ ਵਾ ਕਿ ਜਿਹੜੀਆਂ ਗੁ- ਇਹਦੇ ਵਿੱਚ ਗੁਰੂ ਸਾਹਿਬ ਨੇ ਚੀਜ਼ਾਂ ਲਿਖੀਆਂ ਵਾ, ਦੱਸੀਆਂ ਵਾ ਸਾਨੂੰ, ਅਸੀਂ ਉਹ ਵੀ ਸਿੱਖਣੀਆਂ ਵਾ। ਇਕੱਲਾ ਇਹ ਨਹੀਂ ਉਹਨਾਂ ਨੇ ਜੋ ਆਖਿਆ ਵਾ ਉਹਨੂੰ ਅਸੀਂ ਪੜ੍ਹ ਲਿਆ ਅਤੇ ਤੇ ਚਲਾ ਗਿਆ। ਅਤੇ ਇਹ ਸੋਚ ਰੱਖਣ ਨਾਲ ਮੇਰੇ ਵਰਗੇ ਜਿਹੜੇ ਕਈ ਆ ਗੁਰਮਤਿ ਤੋਂ ਅਣਜਾਣ ਲੋਕਾਂ ਨੂੰ ਗੁਰਬਾਣੀ ਤੋਂ ਫਿਰ ਚੰਗਾ ਕੋਈ ਨਾ ਕੋਈ ਜੀਵਨ ਜਿਹੜੀ ਆ ਬਤੀਤ ਕਰਨ ਦੀ ਜਿਹੜੀ ਆ ਫਿਰ ਉਹ ਜਿਹੜੀ ਸੋਝੀ ਆ ਜਾਂਦੀ ਆ। ਬਾਕੀ ਜਿਹੜੀ ਅਸਲ ਗੱਲ ਆ, ਇਹ ਗੱਲ ਤਾਂ ਇਹ ਆ ਕਿ ਜੀਵਨ ਜਿਹੜਾ ਵਾ ਉਹ ਚੰਗੇ ਗੁਣਾਂ ਕਰਕੇ ਹੀ ਬਣਨਾ ਵਾ, ਉਸ ਤਰ੍ਹਾਂ ਬਾਹਰਲੇ ਵਿਖਾਵੇ ਕਰਕੇ ਨਹੀਂ ਬਣਨਾ ਵੀ ਮੈਂ ਕਿਹੜਾ ਪਹਿਰਾਵਾ ਪਾਇਆ ਵਾ ਜਾਂ ਮੈਂ ਕੀ ਖਾਧਾ, ਮੈਂ ਕੀ ਖਾਧਾ ਜਾਂ ਕੀ ਮੈਂ ਨਹੀਂ ਖਾਂਦਾ। ਇਹ ਤੇ ਚੰਗੇ ਗੁਣ ਹੋਣਗੇ, ਜਦੋਂ ਲੋਕਾਂ ਵਿੱਚ ਜਾਓਗੇ, ਵਿਚਰੋਗੇ, ਤੁਹਾਡਾ ਆਪੇ ਪਤਾ ਲੱਗ ਜਾਣਾ। ਨਹੀਂ ਤਾਂ ਜਿਵੇਂ ਇਸ ਸ਼ਬਦ ਵਿੱਚ ਵੀ ਦੱਸਿਆ ਵਾ, ਗੁਣਾਂ ਤੋਂ ਬਗੈਰ ਤਾਂ ਜਿਹੜਾ ਜਿਹੜਾ ਮਨੁੱਖ ਆ ਉਹ ਪਸ਼ੂਆਂ ਤੋਂ ਵੀ ਜਿਹੜਾ ਉਹ ਮਾੜਾ ਵਾ। ਉਹਦੇ ਅੱਗੇ ਇਸ ਸ਼ਬਦ ਵਿੱਚ ਸਾਰਾ ਇਸੇ 'ਤੇ ਹੀ ਆ, ਹਾਂਜੀ, ਉਹਨਾਂ ਦੱਸਿਆ ਵਾ। ਅਤੇ ਇਵੇਂ ਜਿਵੇਂ ਹੁਣ ਭਾਈ ਇਹ ਗੁਰਦਾਸ ਜੀ ਦੀਆਂ ਜਿਹੜੀ ਇੱਕ ਆਖੀ ਜਾਂਦੀ ਵਾਰਾਂ ਦੀ ਕਿਤਾਬ ਆ ਉਹਨਾਂ ਦੀ, ਉਹਦੇ ਵਿੱਚ ਵੀ ਇੱਕ ਦਰਜ ਆ, ਬਾਬਾ ਆਖੇ ਹਾਜੀਆ ਸੁਭ ਅਮਲਾਂ ਬਾਝੋਂ ਦੋਨੋਂ ਰੋਈ। ਹਾਂਜੀ, ਤੁਹਾਡਾ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਜੀਵਨ ਦਾ ਕੀਮਤੀ ਸਮਾਂ ਦਿੱਤਾ ਵਾ। ਫਿਰ ਕਿਸੇ ਹੋਰ ਵੀਡੀਓ ਦੇ ਰਾਹੀਂ ਮਿਲਣ ਦੀ ਆਸ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।